ਮੇਰਾ ਨਾਮ ਸਿਮਰਨ ਹੈ। ਮੇਰੇ ਵਿਆਹ ਨੂੰ ਹਜੇ ਕੁਝ ਹੀ ਸਮਾਂ ਹੋਇਆ ਸੀ ਅਤੇ ਮੇਰਾ ਪਤੀ ਅਮਰ ਦੁਬਈ ਵਿੱਚ ਕੰਮ ਕਰਨ ਲਈ ਚੱਲ ਗਿਆ। ਉਹ ਉੱਥੋਂ ਹਰ ਮਹੀਨੇ ਬਹੁਤ ਸਾਰੇ ਪੈਸੇ ਭੇਜਦਾ ਅਤੇ ਮੈਨੂੰ ਕਹਿੰਦਾ ਕਿ ਮੇਰੀਆਂ ਸਾਰੀਆਂ ਭੈਣਾਂ ਨੂੰ ਘਰ ਬੁਲਾਇਆ ਕਰ, ਉਹਨਾਂ ਨੂੰ ਖਾਣੇ 'ਤੇ ਬੁਲਾਇਆ ਕਰ, ਉਹਨਾਂ ਦੀਆਂ ਅਸੀਸਾਂ ਨਾਲ ਹੀ ਤਾਂ ਮੈਂ ਲੱਖਾਂ ਰੁਪਏ ਕਮਾ ਰਿਹਾ ਹਾਂ। ਮੇਰੀਆਂ ਨਣਦਾਂ ਇਸ ਗੱਲ 'ਤੇ ਆਪਣੇ ਆਪ 'ਤੇ ਬਹੁਤ ਮਾਣ ਮਹਿਸੂਸ ਕਰਦੀਆਂ ਸੀ ਅਤੇ ਰੋਜ਼ਾਨਾ ਆਪਣੇ ਬੱਚਿਆਂ ਨੂੰ ਲੈ ਕੇ ਮੇਰੇ ਘਰ ਆ ਜਾਂਦੀਆਂ ਸੀ। ਮੈਂ ਉਹਨਾਂ ਲਈ ਖਾਣਾ ਬਣਾ-ਬਣਾ ਕੇ ਥੱਕ ਗਈ ਸੀ। ਇੱਕ ਦਿਨ ਮੈਨੂੰ ਬਹੁਤ ਤੇਜ਼ ਬੁਖਾਰ ਆ ਗਿਆ ਅਤੇ ਬੁਖਾਰ ਕਾਰਨ ਮੈਂ ਖਾਣਾ ਨਹੀਂ ਬਣਾ ਸਕੀ। ਤਦ ਮੇਰੀ ਇੱਕ ਨਣਦ ਨੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ। ਇੱਥੋਂ ਤੱਕ ਕਿ ਮੇਰੇ ਵਾਲ ਵੀ ਟੁੱਟ ਗਏ। ਮੈਨੂੰ ਬਹੁਤ ਸੱਟਾਂ ਲੱਗੀਆਂ ਸੀ। ਉਸ ਨੇ ਮੈਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਅਤੇ ਮੇਰੇ ਵਾਲ ਖਿੱਚੇ ਕਿ ਮੇਰੇ ਸਿਰ ਦੇ ਕਾਫ਼ੀ ਵਾਲ ਉਖੜ ਗਏ ਅਤੇ ਮੇਰੇ ਪਤੀ ਨੂੰ ਇਹ ਗੱਲ ਪਤਾ ਲੱਗੀ ਤਾਂ ਉਸ ਨੇ ਵੀ ਮੇਰਾ ਸਾਥ ਨਹੀਂ ਦਿੱਤਾ, ਸਗੋਂ ਆਪਣੀਆਂ ਭੈਣਾਂ ਦੀ ਸਾਈਡ ਤੋਂ ਹੀ ਬੋਲਣ ਲੱਗਾ। ਮੇਰੇ 'ਤੇ ਬਹੁਤ ਗੁੱਸਾ ਕੀਤਾ ਅਤੇ ਕਹਿਣ ਲੱਗਾ ਕਿ ਗਲਤੀ ਤੇਰੀ ਹੀ ਹੋਵੇਗੀ, ਮੇਰੀ ਭੈਣ ਤੋਂ ਮਾਫ਼ੀ ਮੰਗ, ਨਹੀਂ ਤਾਂ ਮੈਂ ਤੈਨੂੰ ਤਲਾਕ ਦੇ ਪੇਪਰ ਭੇਜ ਦੇਵਾਂਗਾ। ਮੈਂ ਕੀ ਕਰ ਸਕਦੀ ਸੀ? ਆਪਣੇ ਪਤੀ ਦੀ ਗੱਲ ਮੰਨਣਾ ਮੇਰੇ ਲਈ ਬਹੁਤ ਵੱਡੀ ਮਜਬੂਰੀ ਬਣ ਗਈ ਸੀ। ਮੈਂ ਉੱਪਰ ਵਾਲੇ ਕੋਲ ਅਰਦਾਸ ਕੀਤੀ, ਰੋ-ਰੋ ਕੇ ਇਨਸਾਫ਼ ਦੀ ਗੁਹਾਰ ਲਗਾਈ। ਅਚਾਨਕ ਕੁਝ ਦਿਨਾਂ ਬਾਅਦ ਹੀ ਮੇਰੇ ਪਤੀ ਦਾ ਸਾਰਾ ਕਾਰੋਬਾਰ ਬਰਬਾਦ ਹੋ ਗਿਆ ਅਤੇ ਉਹ ਬਿਨਾਂ ਦੱਸੇ ਘਰ ਵਾਪਸ ਆ ਗਿਆ। ਮੇਰੀ ਅਜਿਹੀ ਹਾਲਤ ਦੇਖ ਕੇ ਉਸ ਦੇ ਹੋਸ਼ ਉੱਡ ਗਏ। ਉਸ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਉਹ ਕੀ ਦੇਖ ਰਿਹਾ ਹੈ, ਕਿਉਂਕਿ ਮੇਰੀ ਨਣਦ ਨੇ ਤਾਂ ਉਸ ਨੂੰ ਦੱਸਿਆ ਸੀ ਕਿ ਮੈਂ ਚਾਰ ਭਰਾਵਾਂ ਦੀ ਲਾਡਲੀ, ਘਰ ਦੀ ਇਕਲੌਤੀ ਧੀ ਸੀ। ਮੇਰੇ ਪਾਪਾ ਕਹਿੰਦੇ ਸੀ ਕਿ ਮੈਂ ਉਹਨਾਂ ਦੇ ਘਰ ਦੀ ਰੌਣਕ ਹਾਂ ਅਤੇ ਮੇਰੇ ਭਰਾ ਕਹਿੰਦੇ ਸੀ ਕਿ ਮੈਂ ਉਹਨਾਂ ਦੀ ਰਾਜਕੁਮਾਰੀ ਹਾਂ। ਸੱਚ ਕਹਾਂ ਤਾਂ ਮੈਨੂੰ ਕਦੇ ਅਹਿਸਾਸ ਨਹੀਂ ਹੋਇਆ ਕਿ ਮੈਂ ਇੱਕ ਕੁੜੀ ਹਾਂ ਅਤੇ ਮੈਨੂੰ ਕਿਸੇ ਚੀਜ਼ ਦੀ ਕਮੀ ਮਹਿਸੂਸ ਹੋਵੇਗੀ। ਮੇਰੇ ਚਾਰੇ ਭਰਾ ਮੈਨੂੰ ਇੰਨਾ ਪਿਆਰ ਕਰਦੇ ਸੀ ਕਿ ਮੇਰੀ ਛੋਟੀ ਜਿਹੀ ਖੁਆਇਸ਼ ਵੀ ਬਿਨਾਂ ਬੋਲੇ ਪੂਰੀ ਹੋ ਜਾਂਦੀ ਸੀ। ਮੇਰੀਆਂ ਭਾਬੀਆਂ ਵੀ ਮੈਨੂੰ ਆਪਣੀ ਧੀ ਵਾਂਗ ਸਮਝਦੀਆਂ ਸੀ। ਉਹ ਅਕਸਰ ਕਹਿੰਦੀਆਂ ਸੀ ਕਿ ਅਸੀਂ ਤਾਂ ਤੇਰੇ ਨਖਰੇ ਹੀ ਚੁੱਕਦੇ-ਚੁੱਕਦੇ ਮਜ਼ੇ ਵਿੱਚ ਰਹਿੰਦੇ ਹਾਂ। ਜਦੋਂ ਵੀ ਮੈਂ ਬਿਮਾਰ ਪੈ ਜਾਂਦੀ, ਭਾਬੀਆਂ ਮੈਨੂੰ ਘੇਰ ਲੈਂਦੀਆਂ, ਮੇਰੇ ਲਈ ਖਿਚੜੀ ਬਣਾਉਂਦੀਆਂ, ਸਿਰ 'ਤੇ ਹੱਥ ਫੇਰ ਫੇਰਦੀਆਂ। ਸੱਚ ਕਹਾਂ ਤਾਂ ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ-ਬਾਪ ਦੀ ਇਕਲੌਤੀ ਧੀ ਹੋਣ ਦਾ ਬੋਝ ਹੈ, ਉਲਟਾ ਮੈਨੂੰ ਤਾਂ ਸਭ ਦਾ ਦੁਲਾਰ ਮਿਲਦਾ ਸੀ। ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਦਿਨ ਆਇਆ, ਮੇਰਾ ਵਿਆਹ। ਘਰ ਰੋਸ਼ਨੀ ਨਾਲ ਜਗਮਗਾ ਰਿਹਾ ਸੀ। ਢੋਲ ਨਗਾਰਿਆਂ ਦੀ ਆਵਾਜ਼ ਗੂੰਜ ਰਹੀ ਸੀ। ਮਾਂ ਵਾਰ-ਵਾਰ ਮੈਨੂੰ ਦੇਖਦੀ ਅਤੇ ਅੱਥਰੂ ਪੂੰਝ ਲੈਂਦੀ। ਭਰਾ ਇੱਧਰ-ਉੱਧਰ ਭੱਜ-ਦੌੜ ਕਰਕੇ ਆਪਣਾ ਪ੍ਰਬੰਧ ਕਰ ਰਹੇ ਸੀ। ਮੈਂ ਲਾਲ ਜੋੜੇ ਵਿੱਚ ਸਜੀ ਆਈਨੇ ਦੇ ਸਾਹਮਣੇ ਬੈਠੀ ਸੀ ਅਤੇ ਸੋਚ ਰਹੀ ਸੀ ਕਿ ਕੀ ਮੈਂ ਸੱਚਮੁੱਚ ਹੁਣ ਮੈਂ ਇਸ ਘਰ ਤੋਂ ਚਲੀ ਜਾਵਾਂਗੀ, ਜਿੱਥੇ ਮੈਂ ਰਾਜਕੁਮਾਰੀ ਵਰਗੀ ਜ਼ਿੰਦਗੀ ਕੱਟੀ ਹੈ। ਉੱਥੋਂ ਕਿਸੇ ਹੋਰ ਦੇ ਘਰ ਜਾਣਾ ਆਸਾਨ ਹੋਵੇਗਾ ਕੀ? ਮੇਰਾ ਵਿਆਹ ਅਮਰ ਨਾਲ ਤੈਅ ਹੋ ਗਿਆ ਸੀ। ਉਹ ਪੜ੍ਹਾਈ-ਲਿਖਾਈ ਵਿੱਚ ਚੰਗਾ ਅਤੇ ਮਿਹਨਤੀ ਮੁੰਡਾ ਸੀ। ਮੇਰੇ ਭਰਾਵਾਂ ਨੇ ਹੀ ਉਸ ਨੂੰ ਪਸੰਦ ਕੀਤਾ ਸੀ, ਇਸ ਲਈ ਮੈਂ ਵੀ ਬਿਨਾਂ ਸਵਾਲ ਕੀਤੇ ਹਾਂ ਕਰ ਦਿੱਤੀ। ਮਾਂ ਵਿਚਕਾਰ-ਵਿਚਕਾਰ ਮੈਨੂੰ ਦੇਖ ਕੇ ਭਾਵੁਕ ਹੋ ਜਾਂਦੀ। ਉਸ ਦੀਆਂ ਅੱਖਾਂ ਭਰ ਆਉਂਦੀਆਂ, ਪਰ ਤੁਰੰਤ ਅੱਥਰੂ ਪੂੰਝ ਕੇ ਮੁਸਕਰਾਉਣ ਲੱਗਦੀ। ਵਿਆਹ ਦੀਆਂ ਰਸਮਾਂ ਪੂਰੀ ਧੂਮ-ਧਾਮ ਨਾਲ ਹੋਈਆਂ। ਡੋਲੀ ਚੁੱਕੀ ਅਤੇ ਮੈਂ ਸਹੁਰੇ ਪਹੁੰਚ ਗਈ। ਮਨ ਵਿੱਚ ਢੇਰ ਸਾਰੀਆਂ ਉਮੀਦਾਂ ਸੀ ਕਿ ਹੁਣ ਇੱਕ ਨਵਾਂ ਪਰਿਵਾਰ ਮਿਲੇਗਾ, ਨਵੇਂ ਰਿਸ਼ਤੇ ਮਿਲਣਗੇ। ਸਹੁਰੇ ਘਰ ਪਹੁੰਚਦਿਆਂ ਹੀ ਮੈਂ ਸੋਚਿਆ ਸੀ ਕਿ ਹੁਣ ਮੇਰੀ ਜ਼ਿੰਦਗੀ ਵਿੱਚ ਨਵੇਂ ਰਿਸ਼ਤੇ, ਨਵੀਂ ਜ਼ਿੰਮੇਵਾਰੀਆਂ ਅਤੇ ਨਵੇਂ ਅਨੁਭਵ ਹੋਣਗੇ। ਪਰ ਜਿਵੇਂ ਹੀ ਮੈਂ ਸਹੁਰੇ ਘਰ ਦੇ ਵਿਹੜੇ ਵਿੱਚ ਉਤਰੀ, ਮੈਨੂੰ ਕੁਝ ਅਜੀਬ ਜਿਹਾ ਮਹਿਸੂਸ ਹੋਇਆ। ਘਰ ਦੀਆਂ ਔਰਤਾਂ, ਖ਼ਾਸ ਕਰਕੇ ਨਣਦਾਂ, ਮੈਨੂੰ ਦੇਖ ਕੇ ਉਨੀਆਂ ਖੁਸ਼ ਨਹੀਂ ਸੀ ਜਿੰਨਾ ਮੈਂ ਸੋਚਿਆ ਸੀ। ਸਵਾਗਤ ਵਿੱਚ ਢਿੱਲ ਸੀ, ਆਰਤੀ ਵੀ ਹੋਈ ਤਾਂ ਬਸ ਰਸਮੀ ਤੌਰ 'ਤੇ ਹੋਈ। ਮੈਂ ਆਪਣੇ ਆਪ ਨੂੰ ਸਮਝਾਇਆ, "ਸਿਮਰਨ, ਤੂੰ ਜ਼ਿਆਦਾ ਸੋਚ ਰਹੀ ਹੈਂ, ਸਭ ਕੁਝ ਠੀਕ ਹੋ ਜਾਵੇਗਾ।" ਪਹਿਲੀ ਰਾਤ ਅਮਰ ਨੇ ਮੇਰੇ ਨਾਲ ਬਹੁਤ ਨਰਮੀ ਨਾਲ ਗੱਲਾਂ ਕੀਤੀਆਂ। ਉਸ ਨੇ ਕਿਹਾ, "ਸਿਮਰਨ, ਮੈਨੂੰ ਤੈਥੋਂ ਇੱਕ ਵੀ ਗੱਲ ਨਹੀਂ ਲੁਕਾਉਣੀ। ਵਿਆਹ ਤੋਂ ਬਾਅਦ ਮੈਂ ਤੇਰੇ ਨਾਲ ਜ਼ਿਆਦਾ ਸਮਾਂ ਨਹੀਂ ਬਿਤਾ ਸਕਾਂਗਾ। ਮੈਨੂੰ ਵਿਦੇਸ਼ ਵਿੱਚੋਂ ਨੌਕਰੀ ਦਾ ਵੱਡਾ ਮੌਕਾ ਮਿਲਿਆ ਹੈ ਅਤੇ ਮੈਂ ਜਲਦੀ ਹੀ ਉੱਥੇ ਚਲਾ ਜਾਵਾਂਗਾ।" ਮੈਂ ਥੋੜ੍ਹੀ ਉਦਾਸ ਹੋ ਗਈ, ਪਰ ਮੈਂ ਸਮਝਦਾਰੀ ਵਿਖਾਉਂਦਿਆਂ ਕਿਹਾ, "ਕੋਈ ਗੱਲ ਨਹੀਂ ਜੀ ਅਮਰ, ਤੁਹਾਡੀ ਮਿਹਨਤ ਹੀ ਤਾਂ ਸਾਡੇ ਆਉਣ ਵਾਲੇ ਜੀਵਨ ਨੂੰ ਸੰਵਾਰ ਸਕੇਗੀ। ਮੈਂ ਇੱਥੇ ਸਭ ਸੰਭਾਲ ਲਵਾਂਗੀ।" ਉਸ ਨੇ ਕਿਹਾ, "ਸਿਮਰਨ, ਮੈਂ ਹਰ ਮਹੀਨੇ ਤੈਨੂੰ ਪੈਸੇ ਭੇਜਾਂਗਾ, ਪਰ ਮੇਰੀਆਂ ਭੈਣਾਂ ਦਾ ਅਸ਼ੀਸ਼ ਮੇਰੇ ਲਈ ਸਭ ਤੋਂ ਵੱਡਾ ਹੈ। ਮੈਨੂੰ ਲੱਗਦਾ ਹੈ ਮੇਰੀ ਸਾਰੀ ਤਰੱਕੀ ਉਨ੍ਹਾਂ ਦੀ ਵਜ੍ਹਾ ਨਾਲ ਹੀ ਹੈ। ਇਸ ਲਈ ਤੂੰ ਉਨ੍ਹਾਂ ਦਾ ਖ਼ਿਆਲ ਰੱਖੀਂ।" ਮੈਂ ਹੌਲੀ ਜਿਹੀ ਮੁਸਕਾਨ ਦਿੱਤੀ ਅਤੇ ਹਾਮੀ ਭਰ ਦਿੱਤੀ। ਉਸ ਵਕਤ ਮੈਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਗੱਲ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਬੋਝ ਬਣਨ ਵਾਲੀ ਹੈ। ਕੁਝ ਦਿਨਾਂ ਵਿੱਚ ਹੀ ਅਮਰ ਵਿਦੇਸ਼ ਚਲਾ ਗਿਆ। ਸ਼ੁਰੂ-ਸ਼ੁਰੂ ਵਿੱਚ ਮੈਂ ਬਹੁਤ ਰੋਈ। ਇਕੱਲਾਪਣ ਮੈਨੂੰ ਕੱਟਣ ਨੂੰ ਦੌੜਦਾ ਸੀ, ਪਰ ਮੋਬਾਈਲ 'ਤੇ ਉਸ ਦੀ ਆਵਾਜ਼ ਸੁਣ ਕੇ ਦਿਲ ਨੂੰ ਤਸੱਲੀ ਮਿਲ ਜਾਂਦੀ ਸੀ। ਫਿਰ ਹੌਲੀ-ਹੌਲੀ ਉਸ ਦੀਆਂ ਭੈਣਾਂ ਸੁਰਿੰਦਰ ਅਤੇ ਮਨਜੀਤ ਆਪਣੇ ਬੱਚਿਆਂ ਨਾਲ ਘਰ ਆਉਣ ਲੱਗੀਆਂ। ਪਹਿਲਾਂ-ਪਹਿਲ ਮੈਨੂੰ ਚੰਗਾ ਲੱਗਾ। ਮੈਂ ਸੋਚਿਆ, ਇਹ ਮੇਰੇ ਪਤੀ ਦੀਆਂ ਭੈਣਾਂ ਹਨ, ਮੈਂ ਇਹਨਾਂ ਨੂੰ ਆਪਣਾ ਹੀ ਸਮਝਾਂਗੀ। ਮੈਂ ਪੂਰੇ ਮਨ ਨਾਲ ਉਨ੍ਹਾਂ ਲਈ ਖਾਣਾ ਬਣਾਉਂਦੀ, ਬੱਚਿਆਂ ਨੂੰ ਗੋਦ ਵਿੱਚ ਲੈਂਦੀ, ਉਨ੍ਹਾਂ ਨੂੰ ਪਿਆਰ ਕਰਦੀ। ਪਰ ਹੌਲੀ-ਹੌਲੀ ਇਹ ਰੋਜ਼ ਦਾ ਨਿਯਮ ਬਣ ਗਿਆ। ਮੈਨੂੰ ਮਹਿਸੂਸ ਹੋਣ ਲੱਗਾ ਕਿ ਇਹ ਤਾਂ ਰੋਜ਼ ਦਾ ਸਿਲਸਿਲਾ ਬਣ ਗਿਆ ਹੈ। ਹਰ ਰੋਜ਼ ਸਵੇਰੇ ਉਹ ਦੋਵੇਂ ਆਪਣੇ ਬੱਚਿਆਂ ਸਮੇਤ ਘਰ ਆ ਧਮਕਦੀਆਂ, "ਸਿਮਰਨ, ਜਲਦੀ ਨਾਸ਼ਤਾ ਬਣਾ ਦੇ, ਬੱਚਿਆਂ ਨੂੰ ਸਕੂਲ ਵੀ ਭੇਜਣਾ ਹੈ। ਸਿਮਰਨ, ਅੱਜ ਬੱਚਿਆਂ ਲਈ ਖੀਰ ਬਣਾ ਦੇ। ਅੱਜ ਘਰ ਸਾਫ਼ ਕਿਉਂ ਨਹੀਂ ਹੈ? ਤੇਰਾ ਕੰਮ ਹੀ ਕੀ ਹੈ?" ਮੈਂ ਚੁੱਪਚਾਪ ਸਭ ਕੁਝ ਕਰਦੀ ਰਹੀ। ਕਦੇ ਥੱਕ ਜਾਂਦੀ ਤਾਂ ਆਪਣੇ ਆਪ ਨੂੰ ਸਮਝਾਉਂਦੀ, ਪਤੀ ਨੇ ਕਿਹਾ ਹੈ, ਇਹਨਾਂ ਨੂੰ ਖੁਸ਼ ਰੱਖਣਾ।
ਇਹ ਉਸ ਦਾ ਪਰਿਵਾਰ ਹੈ। ਇੱਕ ਦਿਨ ਮੈਨੂੰ ਤੇਜ਼ ਬੁਖ਼ਾਰ ਸੀ। ਬਦਨ ਇੰਨਾ ਟੁੱਟਿਆ ਹੋਇਆ ਸੀ ਕਿ ਬਿਸਤਰੇ ਤੋਂ ਉੱਠਣਾ ਵੀ ਮੁਸ਼ਕਲ ਸੀ। ਤਦ ਹੀ ਦਰਵਾਜ਼ਾ ਖੁੱਲ੍ਹਿਆ ਅਤੇ ਮਨਜੀਤ ਗੁੱਸੇ ਵਿੱਚ ਬੋਲੀ, "ਅੱਜ ਨਾਸ਼ਤਾ ਕਿਉਂ ਨਹੀਂ ਬਣਿਆ?" ਮੈਂ ਹੌਲੀ ਆਵਾਜ਼ ਵਿੱਚ ਕਿਹਾ, "ਦੀਦੀ, ਮੈਨੂੰ ਬਹੁਤ ਤੇਜ਼ ਬੁਖ਼ਾਰ ਹੈ, ਥੋੜ੍ਹੀ ਦੇਰ ਆਰਾਮ ਕਰ ਲਵਾਂ, ਫਿਰ ਬਣਾ ਦੇਵਾਂਗੀ।" ਉਸ ਨੇ ਮੇਰੇ ਗੱਲ੍ਹ 'ਤੇ ਇੱਕ ਜ਼ੋਰਦਾਰ ਤਮਾਚਾ ਜੜ ਦਿੱਤਾ ਅਤੇ ਬੋਲੀ, "ਤੇਰੀ ਹਿੰਮਤ ਕਿਵੇਂ ਹੋਈ ਸਾਨੂੰ ਟਾਲਣ ਦੀ? ਸਾਡੇ ਘਰ ਦੀ ਕਮਾਈ ਖਾ ਰਹੀ ਹੈਂ ਅਤੇ ਸਾਨੂੰ ਖਾਣਾ ਤੱਕ ਨਹੀਂ।" ਉਸ ਨੇ ਮੇਰੇ ਵਾਲ ਫੜ ਕੇ ਮੈਨੂੰ ਖਿੱਚਿਆ। ਸੁਰਿੰਦਰ ਵੀ ਆ ਗਈ ਅਤੇ ਦੋਹਾਂ ਨੇ ਮਿਲ ਕੇ ਮੈਨੂੰ ਬੁਰੀ ਤਰ੍ਹਾਂ ਕੁੱਟਿਆ। ਮੈਂ ਦਰਦ ਨਾਲ ਕਹਾਰ ਉੱਠੀ। ਮੇਰੇ ਵਾਲਾਂ ਦਾ ਗੁੱਛਾ ਟੁੱਟ ਕੇ ਹੱਥ ਵਿੱਚ ਆ ਗਿਆ। ਮੈਂ ਸਾਰਾ ਦਿਨ ਬਿਸਤਰੇ 'ਤੇ ਪਈ ਰਹੀ, ਦਰਦ ਨਾਲ ਤੜਫ਼ਦੀ ਹੋਈ। ਮੈਂ ਸੋਚਿਆ ਕਿ ਇਹੀ ਸਹੁਰਾ ਘਰ ਹੈ ਜਿੱਥੇ ਮੈਨੂੰ ਆਪਣਾ ਸਮਝਣ ਦੀ ਬਜਾਏ ਨੌਕਰਾਣੀ ਸਮਝਿਆ ਜਾ ਰਿਹਾ ਹੈ। ਰਾਤ ਨੂੰ ਵੀਡੀਓ ਕਾਲ 'ਤੇ ਮੈਂ ਰੋਂਦਿਆਂ ਹੋਇਆਂ ਅਮਰ ਨੂੰ ਸਭ ਕੁਝ ਦੱਸ ਦਿੱਤਾ। "ਤੁਹਾਡੀਆਂ ਭੈਣਾਂ ਨੇ ਮੈਨੂੰ ਬਹੁਤ ਮਾਰਿਆ ਹੈ। ਮੇਰੇ ਵਾਲ ਤੱਕ ਖਿੱਚ ਲਏ, ਦੇਖੋ ਸੱਟਾਂ ਦੇ ਨਿਸ਼ਾਨ ਹਨ।" ਅਮਰ ਦਾ ਚਿਹਰਾ ਸਖ਼ਤ ਹੋ ਗਿਆ, ਗੁੱਸੇ ਨਾਲ ਬੋਲਿਆ, "ਸਿਮਰਨ, ਮੇਰੀਆਂ ਭੈਣਾਂ ਕਦੇ ਗ਼ਲਤ ਨਹੀਂ ਹੋ ਸਕਦੀਆਂ। ਤੂੰ ਉਹਨਾਂ ਤੋਂ ਮਾਫ਼ੀ ਮੰਗ, ਨਹੀਂ ਤਾਂ ਮੈਂ ਤੇਰੇ ਨਾਲ ਰਿਸ਼ਤਾ ਤੋੜ ਦਿਆਂਗਾ।" ਉਸ ਪਲ ਮੈਨੂੰ ਲੱਗਿਆ ਜਿਵੇਂ ਜ਼ਮੀਨ ਮੇਰੇ ਪੈਰਾਂ ਹੇਠੋਂ ਖਿਸਕ ਗਈ। ਜਿਸ ਨੂੰ ਮੈਂ ਆਪਣਾ ਸਭ ਕੁਝ ਮੰਨਿਆ, ਉਹ ਮੇਰੀ ਪੀੜ 'ਤੇ ਵਿਸ਼ਵਾਸ ਨਹੀਂ ਕਰ ਰਿਹਾ ਸੀ। ਮੈਂ ਸੋਚਿਆ ਸੀ ਕਿ ਪਤੀ ਮੇਰੀ ਢਾਲ ਬਣੇਗਾ, ਪਰ ਉਹ ਤਾਂ ਮੇਰੇ ਖ਼ਿਲਾਫ਼ ਖੜ੍ਹਾ ਹੋ ਗਿਆ। ਮੇਰੀਆਂ ਅੱਖਾਂ ਵਿੱਚ ਨਿਰਾਸ਼ਾ ਭਰ ਗਈ। ਕੁਝ ਹਫ਼ਤਿਆਂ ਬਾਅਦ ਖ਼ਬਰ ਆਈ ਕਿ ਅਮਰ ਦਾ ਵਿਦੇਸ਼ ਦਾ ਕਾਰੋਬਾਰ ਡੁੱਬ ਗਿਆ। ਉਹ ਟੁੱਟ ਚੁੱਕਿਆ ਸੀ ਅਤੇ ਵਾਪਸ ਘਰ ਆ ਗਿਆ। ਜਦੋਂ ਉਸ ਨੇ ਮੈਨੂੰ ਦੇਖਿਆ ਤਾਂ ਪਹਿਚਾਣ ਹੀ ਨਾ ਸਕਿਆ। ਮੇਰਾ ਚਿਹਰਾ ਪੀਲਾ ਪੈ ਗਿਆ ਸੀ, ਅੱਖਾਂ ਹੇਠ ਗੂੜ੍ਹੇ ਕਾਲੇ ਘੇਰੇ ਸੀ, ਸਿਰ ਤੋਂ ਵਾਲ ਝੜ ਗਏ ਸੀ। ਉਸ ਨੇ ਹੈਰਾਨੀ ਨਾਲ ਪੁੱਛਿਆ, "ਸਿਮਰਨ, ਤੇਰੀ ਇਹ ਹਾਲਤ ਕਿਵੇਂ ਹੋਈ?" ਮੇਰੇ ਕੋਲ ਕਹਿਣ ਲਈ ਸ਼ਬਦ ਨਹੀਂ ਸੀ। ਅੱਥਰੂ ਆਪਣੇ ਆਪ ਵਹਿ ਨਿਕਲੇ। ਤਦ ਉਸ ਦੀਆਂ ਭੈਣਾਂ ਆ ਪਹੁੰਚੀਆਂ ਅਤੇ ਝੂਠ ਬੋਲਣ ਲੱਗੀਆਂ, "ਭਰਾ, ਤੂੰ ਗ਼ਲਤ ਸਮਝ ਰਿਹਾ ਹੈਂ। ਸਿਮਰਨ ਨੇ ਸਾਨੂੰ ਮਾਰਿਆ ਸੀ। ਅਸੀਂ ਤਾਂ ਚੁੱਪ ਰਹੇ।" ਅਮਰ ਦਾ ਮਨ ਡਗਮਗਾ ਗਿਆ। ਇੱਕ ਪਾਸੇ ਉਸ ਦਾ ਟੁੱਟਿਆ ਕਾਰੋਬਾਰ, ਦੂਜੇ ਪਾਸੇ ਭੈਣਾਂ ਦੀਆਂ ਗੱਲਾਂ ਅਤੇ ਮੇਰੀ ਹਾਲਤ। ਉਹ ਕੁਝ ਸਮਝ ਨਹੀਂ ਸੀ ਪਾ ਰਿਹਾ। ਮੈਂ ਹੁਣ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ, ਪਰ ਫਿਰ ਵੀ ਮਨ ਦੇ ਕਿਸੇ ਕੋਨੇ ਵਿੱਚ ਇੱਕ ਅੱਗ ਸੜ ਰਹੀ ਸੀ। ਮੈਂ ਸੋਚਦੀ, ਕੀ ਮੇਰੀ ਪਹਿਚਾਣ ਸਿਰਫ਼ ਨੂੰਹ ਹੋਣ ਤੱਕ ਹੀ ਹੈ? ਕੀ ਮੈਂ ਸਿਰਫ਼ ਝੁਕਣਾ ਅਤੇ ਸਹਿਣ ਲਈ ਬਣੀ ਹਾਂ? ਮੇਰੇ ਸੁਪਨਿਆਂ ਦੀ ਕੋਈ ਕੀਮਤ ਨਹੀਂ? ਰਾਤ ਨੂੰ ਇਕੱਲੀ ਬੈਠਦੀ ਤਾਂ ਬਚਪਨ ਯਾਦ ਆਉਂਦਾ, ਕਿਵੇਂ ਮੇਰੇ ਭਰਾ ਮੈਨੂੰ ਲਾਡ ਨਾਲ ਗੋਦ ਵਿੱਚ ਚੁੱਕਦੇ ਸੀ, ਭਾਬੀਆਂ ਮੇਰੇ ਨਖ਼ਰੇ ਚੁੱਕਦੀਆਂ ਸੀ ਅਤੇ ਮੈਂ ਸੋਚਦੀ ਸੀ ਕਿ ਜ਼ਿੰਦਗੀ ਹਮੇਸ਼ਾ ਇੰਜ ਹੀ ਰਹੇਗੀ।
ਪਰ ਅੱਜ ਸਭ ਬਦਲ ਗਿਆ ਸੀ। ਰਾਤ ਡੂੰਘੀ ਹੋ ਚੁੱਕੀ ਸੀ। ਵਿਹੜੇ ਵਿੱਚ ਰੱਖਿਆ ਪਿੱਤਲ ਦਾ ਦੀਵਾ ਹੌਲੀ-ਹੌਲੀ ਜਾਮਣੀ ਲੋਅ ਨਾਲ ਟਿਮਟਿਮਾ ਰਿਹਾ ਸੀ। ਬਾਹਰ ਹਵਾ ਚੱਲ ਰਹੀ ਸੀ, ਸੁੱਕੇ ਪੱਤੇ ਸਰਸਰਾਉਂਦੇ ਅਤੇ ਮੈਨੂੰ ਲੱਗਦਾ ਜਿਵੇਂ ਕੋਈ ਮੇਰੇ ਅੰਦਰ ਦੇ ਖਾਲੀਪਨ ਦਾ ਮਜ਼ਾਕ ਉਡਾ ਰਿਹਾ ਹੋਵੇ। ਕਮਰੇ ਵਿੱਚ ਅਮਰ ਚੈਨ ਨਾਲ ਸੌਂ ਰਿਹਾ ਸੀ, ਪਰ ਮੇਰੀਆਂ ਅੱਖਾਂ ਤੋਂ ਨੀਂਦ ਬਹੁਤ ਦੂਰ ਜਾ ਚੁੱਕੀ ਸੀ। ਮੈਂ ਬਿਸਤਰੇ 'ਤੇ ਲੇਟੀ-ਲੇਟੀ ਸੋਚ ਰਹੀ ਸੀ ਕਿ ਮੇਰੀ ਜ਼ਿੰਦਗੀ ਇੰਜ ਹੀ ਬੀਤ ਜਾਵੇਗੀ? ਦੂਜਿਆਂ ਦੇ ਤਾਅਨੇ ਸੁਣਦੇ-ਸੁਣਦੇ, ਨਣਦਾਂ ਦੇ ਤਾਅਨੇ ਅਤੇ ਕੁੱਟਮਾਰ ਸਹਿੰਦੇ-ਸਹਿੰਦੇ, ਅਤੇ ਆਪਣੇ ਪਤੀ ਨਾਲ ਸਮਝੌਤਾ ਕਰਦੇ-ਕਰਦੇ। ਉਸ ਰਾਤ ਮੈਨੂੰ ਆਪਣੇ ਅਤੀਤ ਦੀਆਂ ਸਾਰੀਆਂ ਕੜਵੀਆਂ ਯਾਦਾਂ ਇੱਕ-ਇੱਕ ਕਰਕੇ ਚੁੱਭਣ ਲੱਗੀਆਂ। ਉਹ ਦਿਨ ਯਾਦ ਆਇਆ ਜਦੋਂ ਮੇਰੀਆਂ ਨਣਦਾਂ ਨੇ ਮੈਨੂੰ ਬੇਇੱਜ਼ਤ ਕਰਕੇ ਘਰੋਂ ਕੱਢ ਦਿੱਤਾ ਸੀ, ਜਦੋਂ ਉਹਨਾਂ ਨੇ ਮੇਰੇ ਖ਼ਿਲਾਫ਼ ਝੂਠੀਆਂ ਗੱਲਾਂ ਬੋਲੀਆਂ ਸੀ ਅਤੇ ਅਮਰ ਨੇ ਮੇਰੇ 'ਤੇ ਭਰੋਸਾ ਕਰਨ ਦੀ ਬਜਾਏ ਉਹਨਾਂ ਦੀਆਂ ਗੱਲਾਂ ਨੂੰ ਸਹੀ ਮੰਨ ਲਿਆ ਸੀ। ਪਰ ਹੁਣ ਮੇਰੇ ਅੰਦਰ ਕੁਝ ਬਦਲ ਰਿਹਾ ਸੀ। ਉਹ ਟੁੱਟੀ ਹੋਈ, ਡਰਪੋਕ ਜਿਹੀ ਕੁੜੀ ਹੁਣ ਜ਼ਿੰਦਾ ਨਹੀਂ ਸੀ। ਉਸ ਦੇ ਅੰਦਰ ਇੱਕ ਔਰਤ ਜਨਮ ਲੈ ਰਹੀ ਸੀ, ਜੋ ਆਪਣੇ ਦਰਦ ਨੂੰ ਤਾਕਤ ਬਣਾ ਚੁੱਕੀ ਸੀ। ਮੈਂ ਠਾਣ ਲਿਆ, ਜੇ ਹੁਣ ਮੈਂ ਕਦਮ ਨਾ ਚੁੱਕਿਆ ਤਾਂ ਸਾਰੀ ਉਮਰ ਦੂਜਿਆਂ ਦੀ ਕਠਪੁਤਲੀ ਬਣ ਕੇ ਜੀਣਾ ਪਵੇਗਾ। ਸਵੇਰੇ ਜਿਵੇਂ ਹੀ ਸੂਰਜ ਦੀ ਪਹਿਲੀ ਕਿਰਨ ਕਮਰੇ ਵਿੱਚ ਦਾਖ਼ਲ ਹੋਈ, ਮੈਂ ਮਨ ਹੀ ਮਨ ਨਿਸ਼ਚੇ ਕਰ ਲਿਆ। ਮੈਂ ਆਪਣੇ ਪੁਰਾਣੇ ਬਕਸੇ ਵਿੱਚੋਂ ਕਿਤਾਬਾਂ ਅਤੇ ਕਾਲਜ ਦੇ ਨੋਟਸ ਕੱਢ ਲਏ। ਕਿਤਾਬਾਂ 'ਤੇ ਜੰਮੀ ਧੂੜ ਝਾੜਦੇ ਹੋਏ ਮੇਰੇ ਦਿਲ ਵਿੱਚ ਇੱਕ ਅਜੀਬ ਜਿਹੀ ਚਮਕ ਆ ਗਈ। ਅਮਰ ਨੇ ਮੈਨੂੰ ਕਿਤਾਬਾਂ ਨਾਲ ਦੇਖਿਆ ਤਾਂ ਹੈਰਾਨ ਹੋ ਕੇ ਬੋਲਿਆ, "ਹੁਣ ਇਹ ਕੀ ਨਵਾਂ ਨਾਟਕ ਹੈ?" ਮੈਂ ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਇਹ ਨਾਟਕ ਨਹੀਂ ਅਮਰ, ਇਹ ਮੇਰੀ ਜ਼ਿੰਦਗੀ ਹੈ। ਦੇਖ ਰਹੇ ਹੋ ਨਾ ਘਰ ਦੀ ਹਾਲਤ, ਭੈਣਾਂ ਦੇ ਤਾਅਨੇ, ਸਮਾਜ ਦੀਆਂ ਗੱਲਾਂ। ਜੇ ਮੈਂ ਪੜ੍ਹ-ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵਾਂ ਤਾਂ ਸਾਡੀ ਜ਼ਿੰਦਗੀ ਬਦਲ ਸਕਦੀ ਹੈ।" ਉਸ ਦੇ ਚਿਹਰੇ 'ਤੇ ਹੈਰਾਨੀ ਸੀ, ਸ਼ਾਇਦ ਗੁੱਸਾ ਵੀ। ਉਸ ਨੇ ਕੁਝ ਪਲ ਚੁੱਪ ਰਹਿ ਕੇ ਬੁੱਲ੍ਹ ਸੀ ਲਏ। ਮੈਨੂੰ ਪਤਾ ਸੀ, ਸੱਚ ਉਸ ਦੇ ਸਮਝ ਵਿੱਚ ਆ ਰਿਹਾ ਹੈ, ਪਰ ਉਸ ਦਾ ਅਹੰਕਾਰ ਉਸ ਨੂੰ ਚੁੱਪ ਕਰਵਾ ਰਿਹਾ ਹੈ। ਮੇਰੇ ਪੜ੍ਹਾਈ ਸ਼ੁਰੂ ਕਰਨ ਦੀ ਗੱਲ ਪੂਰੇ ਮੁਹੱਲੇ ਵਿੱਚ ਫੈਲ ਗਈ। ਲੋਕ ਪਿੱਠ ਪਿੱਛੇ ਗੱਲਾਂ ਕਰਨ ਲੱਗੇ, "ਹਾਂ, ਨੂੰਹ ਹੋ ਕੇ ਕਿਤਾਬਾਂ ਪੜ੍ਹ ਰਹੀ ਹੈ। ਘਰ ਦਾ ਕੰਮ ਕੌਣ ਕਰੇਗਾ? ਹੁਣ ਤਾਂ ਨੌਕਰਾਣੀ ਹੀ ਕਰੇਗੀ।" ਕੁਝ ਔਰਤਾਂ ਹੱਸਦੀਆਂ, ਮਰਦ ਤਾਅਨੇ ਕੱਸਦੇ। ਪਰ ਹੁਣ ਮੈਂ ਉਹ ਸਿਮਰਨ ਨਹੀਂ ਸੀ ਜੋ ਸਭ ਦੀਆਂ ਗੱਲਾਂ ਨਾਲ ਟੁੱਟ ਜਾਂਦੀ ਸੀ। ਮੈਂ ਤਾਅਨਿਆਂ ਨੂੰ ਅਣਸੁਣਾ ਕਰਨਾ ਸਿੱਖ ਲਿਆ ਸੀ। ਮੈਂ ਸਮਝ ਚੁੱਕੀ ਸੀ, ਜੇ ਮੈਂ ਹਾਰ ਮੰਨ ਲਈ ਤਾਂ ਮੇਰਾ ਸੁਪਨਾ ਕਦੇ ਪੂਰਾ ਨਹੀਂ ਹੋਵੇਗਾ। ਦਿਨ ਭਰ ਘਰ ਦਾ ਕੰਮ ਕਰਦੀ, ਰਾਤ ਨੂੰ ਚੁੱਪਚਾਪ ਦੀਵੇ ਦੀ ਲੋਅ ਵਿੱਚ ਬੈਠ ਕੇ ਪੜ੍ਹਾਈ ਕਰਦੀ। ਕਦੇ ਨੀਂਦ ਨਾਲ ਅੱਖਾਂ ਭਾਰੀ ਹੋ ਜਾਂਦੀਆਂ, ਪਰ ਕਿਤਾਬਾਂ ਤੋਂ ਨਜ਼ਰ ਨਹੀਂ ਹਟਾਉਂਦੀ। ਮੇਰੀ ਮਿਹਨਤ ਰੰਗ ਲਿਆਈ। ਮੈਂ ਇੱਕ ਮੁਕਾਬਲੇ ਵਾਲੀ ਪ੍ਰੀਖਿਆ ਪਾਸ ਕਰ ਲਈ ਅਤੇ ਇੱਕ ਔਰਤ ਸੰਗਠਨ ਵਿੱਚ ਕੰਮ ਕਰਨ ਲੱਗੀ। ਤਨਖ਼ਾਹ ਬਹੁਤ ਘੱਟ ਸੀ, ਪਰ ਇਹ ਮੇਰੇ ਲਈ ਸਭ ਤੋਂ ਵੱਡੀ ਜਿੱਤ ਸੀ।
ਮੈਂ ਉੱਥੇ ਔਰਤਾਂ ਨੂੰ ਸਿਲਾਈ, ਕਢਾਈ, ਪਾਪੜ ਬਣਾਉਣਾ ਅਤੇ ਕੰਪਿਊਟਰ ਦੀ ਬੇਸਿਕ ਸਿੱਖਿਆ ਦੇਣ ਲੱਗੀ। ਹੌਲੀ-ਹੌਲੀ ਪਿੰਡ ਦੀਆਂ ਔਰਤਾਂ ਮੇਰੇ ਨਾਲ ਜੁੜਨ ਲੱਗੀਆਂ। ਜੋ ਔਰਤਾਂ ਪਹਿਲਾਂ ਮੈਨੂੰ ਤਾਅਨੇ ਦਿੰਦੀਆਂ ਸੀ, ਹੁਣ ਕਹਿੰਦੀਆਂ, "ਭਾਬੀ ਜੀ, ਸਾਨੂੰ ਵੀ ਸਿਖਾਓ, ਸਾਨੂੰ ਵੀ ਕੁਝ ਕੰਮ ਆ ਜਾਵੇ।" ਉਹਨਾਂ ਦੇ ਮੂੰਹੋਂ ਇਹ ਸੁਣਨਾ ਮੇਰੇ ਲਈ ਸਭ ਤੋਂ ਵੱਡਾ ਇਨਾਮ ਸੀ। ਮੈਨੂੰ ਮਹਿਸੂਸ ਹੋਇਆ ਕਿ ਅਸਲੀ ਤਾਕਤ ਦੂਜਿਆਂ ਨੂੰ ਉੱਪਰ ਚੁੱਕਣ ਵਿੱਚ ਹੈ। ਅਮਰ ਸ਼ੁਰੂ ਵਿੱਚ ਬਹੁਤ ਅਸਹਿਜ ਸੀ। ਉਸ ਨੂੰ ਲੱਗਦਾ ਸੀ ਕਿ ਲੋਕ ਕਹਿਣਗੇ, "ਦੇਖੋ, ਪਤਨੀ ਘਰੋਂ ਬਾਹਰ ਕੰਮ ਕਰਦੀ ਹੈ।" ਪਰ ਹੌਲੀ-ਹੌਲੀ ਜਦੋਂ ਉਸ ਨੇ ਦੇਖਿਆ ਕਿ ਮੇਰੀ ਕਮਾਈ ਨਾਲ ਘਰ ਦੇ ਖ਼ਰਚੇ ਪੂਰੇ ਹੋਣ ਲੱਗੇ ਹਨ, ਬੱਚਿਆਂ ਦੀ ਪੜ੍ਹਾਈ ਦਾ ਖ਼ਰਚਾ ਨਿਕਲਣ ਲੱਗਾ ਹੈ ਅਤੇ ਲੋਕ ਮੇਰੀ ਤਾਰੀਫ਼ ਕਰ ਰਹੇ ਹਨ, ਤਾਂ ਉਸ ਦਾ ਨਜ਼ਰੀਆ ਬਦਲਣ ਲੱਗਾ। ਇੱਕ ਸ਼ਾਮ ਉਹ ਮੇਰੇ ਕੋਲ ਆਇਆ ਅਤੇ ਬੋਲਿਆ, "ਸਿਮਰਨ, ਮੈਂ ਮਾਫ਼ੀ ਮੰਗਦਾ ਹਾਂ। ਮੈਂ ਹਮੇਸ਼ਾ ਆਪਣੀਆਂ ਭੈਣਾਂ ਦੀਆਂ ਗੱਲਾਂ 'ਤੇ ਭਰੋਸਾ ਕੀਤਾ ਅਤੇ ਤੇਰਾ ਦਰਦ ਨਹੀਂ ਸਮਝਿਆ। ਪਰ ਅੱਜ ਮੈਨੂੰ ਤੇਰੇ 'ਤੇ ਮਾਣ ਹੈ।" ਉਸ ਦੀਆਂ ਅੱਖਾਂ ਵਿੱਚ ਪਛਤਾਵਾ ਸੀ। ਮੇਰੀਆਂ ਅੱਖਾਂ ਨਮ ਹੋ ਗਈਆਂ। ਮੈਂ ਕਿਹਾ, "ਅਮਰ, ਜੇ ਸੱਚਮੁੱਚ ਮਾਫ਼ੀ ਮੰਗਦੇ ਹੋ ਤਾਂ ਵਾਅਦਾ ਕਰੋ, ਹੁਣ ਕਿਸੇ ਵੀ ਔਰਤ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕਰੋਗੇ।" ਉਸ ਨੇ ਮੇਰਾ ਹੱਥ ਫੜ ਕੇ ਸਿਰ ਝੁਕਾ ਲਿਆ। "ਮੈਂ ਵਾਅਦਾ ਕਰਦਾ ਹਾਂ।" ਉਸ ਪਲ ਮੈਨੂੰ ਲੱਗਿਆ ਜਿਵੇਂ ਮੇਰਾ ਸਭ ਤੋਂ ਵੱਡਾ ਬੋਝ ਉਤਰ ਗਿਆ ਹੋਵੇ। ਕੁਝ ਮਹੀਨੇ ਬੀਤੇ। ਕਿਸਮਤ ਨੇ ਕਰਵਟ ਲਈ। ਉਹ ਨਣਦਾਂ ਜਿਨ੍ਹਾਂ ਨੇ ਮੈਨੂੰ ਮਾਰ ਕੇ ਘਰੋਂ ਕੱਢਿਆ ਸੀ, ਹੁਣ ਖ਼ੁਦ ਮੁਸ਼ਕਲ ਵਿੱਚ ਫਸ ਗਈਆਂ ਸੀ। ਉਹਨਾਂ ਦੇ ਸਹੁਰੇ ਅਤੇ ਮਾਇਕੇ ਦੋਵਾਂ ਪਾਸੇ ਹਾਲਾਤ ਵਿਗੜ ਚੁੱਕੇ ਸੀ। ਇੱਕ ਦਿਨ ਉਹ ਮੇਰੇ ਦਰਵਾਜ਼ੇ 'ਤੇ ਆਈਆਂ, "ਭਾਬੀ, ਸਾਨੂੰ ਵੀ ਸਿਲਾਈ ਅਤੇ ਕੰਪਿਊਟਰ ਸਿੱਖਣਾ ਹੈ, ਨੌਕਰੀ ਕਰਨੀ ਹੈ, ਸਾਡੀ ਮਦਦ ਕਰੋ।" ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਲ ਇੱਕ ਪਲ ਲਈ ਸਖ਼ਤ ਹੋ ਗਿਆ। ਮੈਨੂੰ ਸਭ ਕੁਝ ਯਾਦ ਆ ਗਿਆ, ਜਦੋਂ ਉਹਨਾਂ ਹੱਥਾਂ ਨਾਲ ਮੈਨੂੰ ਸੱਟਾਂ ਲੱਗੀਆਂ ਸੀ। ਪਰ ਅਗਲੇ ਹੀ ਪਲ ਮੇਰੇ ਅੰਦਰ ਦੀ ਆਵਾਜ਼ ਬੋਲੀ, "ਜੇ ਮੈਂ ਇਹਨਾਂ ਨੂੰ ਮਾਫ਼ ਨਹੀਂ ਕਰਾਂਗੀ, ਤਾਂ ਮੈਂ ਵੀ ਉਹੀ ਬਣ ਜਾਵਾਂਗੀ ਜਿਹੋ-ਜਿਹੀਆਂ ਇਹ ਹਨ।" ਮੈਂ ਮੁਸਕਰਾ ਕੇ ਕਿਹਾ, "ਠੀਕ ਹੈ, ਆਓ। ਸਿੱਖਣਾ ਚਾਹੁੰਦੀਆਂ ਹੋ ਤਾਂ ਮੈਂ ਸਿਖਾਵਾਂਗੀ। ਪਰ ਯਾਦ ਰੱਖਣਾ, ਔਰਤ ਦੀ ਅਸਲੀ ਤਾਕਤ ਕਿਸੇ ਨੂੰ ਦਬਾਉਣ ਵਿੱਚ ਨਹੀਂ, ਸਗੋਂ ਮਿਹਨਤ ਕਰਨ ਵਿੱਚ ਹੈ।" ਉਹ ਸ਼ਰਮ ਨਾਲ ਸਿਰ ਝੁਕਾ ਗਈਆਂ। ਸਮੇਂ ਨਾਲ ਮੇਰਾ ਸੰਗਠਨ ਵਧਦਾ ਗਿਆ। ਹੁਣ ਪਿੰਡ ਹੀ ਨਹੀਂ, ਸਾਰੇ ਜ਼ਿਲ੍ਹੇ ਦੀਆਂ ਔਰਤਾਂ ਮੇਰੇ ਨਾਲ ਜੁੜਨ ਲੱਗੀਆਂ। ਮੈਂ ਸਵੈ-ਰੁਜ਼ਗਾਰ ਅਤੇ ਸਿੱਖਿਆ ਦੇ ਨਵੇਂ ਪ੍ਰੋਗਰਾਮ ਸ਼ੁਰੂ ਕੀਤੇ। ਇੱਕ ਦਿਨ ਮੈਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਨਮਾਨਿਤ ਕੀਤਾ ਗਿਆ। ਮੰਚ 'ਤੇ ਖੜ੍ਹੀ ਹੋ ਕੇ ਮੈਂ ਕਿਹਾ, "ਔਰਤ ਦੀ ਪਹਿਚਾਣ ਸਿਰਫ਼ ਕਿਸੇ ਦੀ ਪਤਨੀ ਜਾਂ ਨੂੰਹ ਹੋਣ ਨਾਲ ਨਹੀਂ ਹੈ। ਸਾਡੀ ਪਹਿਚਾਣ ਸਾਡੇ ਸੁਪਨਿਆਂ ਅਤੇ ਮਿਹਨਤ ਨਾਲ ਹੈ। ਦਰਦ ਸਾਨੂੰ ਤੋੜ ਵੀ ਸਕਦਾ ਹੈ ਅਤੇ ਉਹੀ ਦਰਦ ਸਾਨੂੰ ਸਭ ਤੋਂ ਵੱਡੀ ਤਾਕਤ ਵੀ ਦੇ ਸਕਦਾ ਹੈ। ਅੱਜ ਮੈਂ ਇਕੱਲੀ ਨਹੀਂ ਹਾਂ, ਸਗੋਂ ਸੈਂਕੜਾ ਔਰਤਾਂ ਮੇਰੇ ਨਾਲ ਖੜ੍ਹੀਆਂ ਹਨ।
ਇਹੀ ਮੇਰੀ ਅਸਲੀ ਜਿੱਤ ਹੈ।" ਤਾੜੀਆਂ ਦੀ ਆਵਾਜ਼ ਉੱਥੇ ਸਾਰੇ ਹਾਲ ਵਿੱਚ ਗੂੰਜਣ ਲੱਗੀ। ਉਸ ਪਲ ਮੈਨੂੰ ਮਹਿਸੂਸ ਹੋਇਆ, ਮੈਂ ਹੁਣ ਸਿਰਫ਼ ਸਿਮਰਨ ਨਹੀਂ ਹਾਂ, ਸਗੋਂ ਕਈ ਔਰਤਾਂ ਦੀ ਪ੍ਰੇਰਨਾ ਹਾਂ। ਅੱਜ ਜਦੋਂ ਮੈਂ ਪਿੱਛੇ ਮੁੜ ਕੇ ਦੇਖਦੀ ਹਾਂ, ਤਾਂ ਮੈਨੂੰ ਲੱਗਦਾ ਹੈ ਕਿ ਮੇਰਾ ਦਰਦ ਹੀ ਮੇਰੀ ਤਾਕਤ ਬਣਿਆ। ਨਣਦਾਂ ਦੀ ਨਫ਼ਰਤ, ਸਮਾਜ ਦੇ ਤਾਅਨੇ, ਪਤੀ ਦਾ ਅਵਿਸ਼ਵਾਸ, ਇਹ ਸਭ ਮੇਰੇ ਰਾਹ ਵਿੱਚ ਕੰਡੇ ਬਣੇ। ਪਰ ਜੇ ਉਹ ਕੰਡੇ ਨਾ ਹੁੰਦੇ, ਤਾਂ ਸ਼ਾਇਦ ਮੈਂ ਅੱਜ ਇਹ ਫੁੱਲ ਨਾ ਬਣ ਸਕਦੀ। ਮੈਂ ਸਿੱਖਿਆ ਹੈ ਕਿ ਔਰਤ ਨੂੰ ਕਦੇ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਉਹੀ ਹੈ ਜੋ ਦਰਦ ਸਹਿੰਦਿਆਂ ਵੀ ਪਰਿਵਾਰ ਨੂੰ ਸੰਭਾਲਦੀ ਹੈ, ਜੇ ਉਹੀ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵੇ ਤਾਂ ਪੂਰਾ ਸਮਾਜ ਬਦਲ ਸਕਦੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।